ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਤੁਹਾਨੂੰ ਹਰੀ ਮੇਥੀ ਨੂੰ ਸੁਕਾ ਕੇ ਰੱਖਣ ਦਾ ਤਰੀਕਾ ਦੱਸਾਂਗੇ ਜੀ। ਪਹਿਲਾਂ ਤਾਂ ਇਹ ਜਿਹੜੀ ਹਰੀ ਮੇਥੀ ਹੁੰਦੀ ਹੈ, ਇਹਦੀ ਆਪਾਂ ਪਹਿਚਾਣ ਕਰਨੀ ਹੈ, ਕਿਹੜੀ ਇਹ Kasturi Methi ਹੁੰਦੀ ਹੈ ਤੇ ਕਿਹੜੀ ਦੂਸਰੀ ਮੇਥੀ ਹੁੰਦੀ ਹੈ, ਕਿਹੜੀ ਆਪਾਂ ਨੇ ਸੁਕਾ ਕੇ ਰੱਖਣੀ ਹੈ ਇਹ Kasturi Methi ਲਈ। ਤੇ ਇਹ ਜਿਹੜੀ ਇਹ ਹੈਗੀ ਹੈ ਜੀ ਮੇਥੀ, ਇਹ ਹੁਣ ਸਹੀ ਟਾਈਮ ਹੈ ਇਹਦਾ ਆਪਣਾ ਤੋੜ ਕੇ ਮਤਲਬ ਸੁਕਾ ਕੇ ਰੱਖਣ ਦਾ ਇਹਨੂੰ, ਕਿਉਂਕਿ ਹੁਣ ਇਹ ਤੇ ਫੁੱਲ ਵਗੈਰਾ ਆ ਚੁੱਕੇ ਹੈਗੇ ਤੇ ਹੁਣ ਇਹ ਵਧੀਆ ਤਿਆਰ ਹੋ ਗਈ ਹੈਗੀ ਸੁਕਾ ਸੁਕਾ ਕੇ ਰੱਖਣ ਲਈ। ਤੇ ਇਹੀ ਟਾਈਮ ਹੈ ਇਹਦਾ ਹੁਣ ਆਪਾਂ ਨੂੰ ਤੋੜ ਕੇ ਰੱਖਣ ਦਾ। ਤੇ ਇਹ ਆਪਾਂ ਸਾਰੀ ਮੇਥੀ ਤੋੜਨ ਲੱਗੇ ਸੀਗੇ ਜੀ ਪੱਤੇ ਪੱਤੇ ਇਹਦੇ, ਕਿਉਂਕਿ ਆਪਾਂ ਨੇ ਫਲੀਆਂ ਨਹੀਂ ਇਹਦੀਆਂ ਤੋੜਨੀਆਂ ਹੈਗੀਆਂ, ਫਲੀਆਂ ਬਹੁਤ ਸਾਰੀਆਂ ਲੱਗੀਆਂ ਹੋਈਆਂ ਇਹ ਤੇ ਫਲ ਲੱਗਿਆ ਹੋਇਆ। ਤੇ ਇਹ ਆਪਾਂ ਨੇ ਸੁਕਾ ਕੇ ਰੱਖਣਾ ਗਾ ਇਹ ਵੀ ਫਲ ਤਿਆਰ ਕਰਕੇ। ਤੇ ਤਾਂ ਕਰਕੇ ਆਪਾਂ ਸਾਰੇ ਇਹ ਮੇਥੀ ਨਹੀਂ ਵੱਢ ਰਹੇ ਤੇ ਇਕੱਲੇ ਪੱਤੇ ਪੱਤੇ ਤੋੜ ਕੇ ਰੱਖਾਂਗੇ। ਤੇ ਇਹ ਜਿਹੜੀ ਮੇਥੀ ਦੀ ਪਹਿਚਾਣ ਆ Kasturi Methi ਦੀ, ਇਹ ਗੋਲ ਪੱਤੇ ਹੁੰਦੇ ਆ ਜੀ ਉੱਪਰੋਂ, ਜਿਵੇਂ ਇਹ ਅੱਗੇ ਪੱਤੇ ਇਹ, ਤੇ ਇਸ ਤਰੀਕੇ ਨਾਲ Kasturi Methi ਦੀ ਪਹਿਚਾਣ ਹੁੰਦੀ ਹੈਗੀ। ਤੇ ਹੁਣ ਆਪਾਂ ਸਾਰੇ ਇਹ ਪੱਤੇ ਪੱਤੇ ਤੋੜ ਕੇ ਰੱਖ ਲੈਣੇ ਹੈਗੇ, ਬਾਕੀ ਇਹ ਇਦਾਂ ਹੀ ਖੜੀ ਰਹੂਗੀ। ਤੇ ਜੇਕਰ ਤੁਸੀਂ ਬਾਜ਼ਾਰ ਚੋਂ ਲੈਂਦੇ ਆ ਤਾਂ ਬਾਜ਼ਾਰ ਚੋਂ ਤਾਂ ਫੁੱਲ ਫਲ ਇਹਨਾਂ ਤੇ ਹੁੰਦੇ ਨਹੀਂ ਹੈਗੇ, ਤੇ ਤੁਸੀਂ ਇਸੇ ਤਰ੍ਹਾਂ ਹੀ ਪੱਤੇ ਤੋੜ ਕੇ ਰੱਖ ਸਕਦੇ ਹੈਗੇ ਮੇਥੀ ਤੋਂ। ਤੇ ਆਪਾਂ
ਹਾਂਜੀ, ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਚਲੋ ਜੀ, ਕਰਦੇ ਆਪਾਂ ਵੀਡੀਓ ਸ਼ੁਰੂ। ਲਓ ਜੀ, ਹੁਣ ਆਪਾਂ ਨੇ ਸਾਰੀ ਮੇਥੀ ਤੋੜ ਲਈ ਇਸ ਤਰੀਕੇ ਨਾਲ ਇਕੱਲੇ ਪੱਤੇ ਪੱਤੇ। ਤੇ ਹੁਣ ਆਪਾਂ ਇਹਨੂੰ ਇੱਕ ਵਾਰ ਧੋ ਲਾਂਗੇ ਆਪਾਂ ਚੰਗੀ ਤਰ੍ਹਾਂ ਇਸ ਨੂੰ, ਤਾਂ ਕਿ ਤਾਂ ਕਿ ਜਿਹੜੀ ਇਹ ਤੇ ਸਾਰੀ ਧੂੜ ਮਿੱਟੀ ਲੱਗੀ ਹੋਈ ਆ ਉਹ ਉਤਰ ਜੇ। ਹੁਣ ਇਹ ਆਪਾਂ ਸਾਰੀ ਧੋ ਲਈ ਤੇ ਇਹ ਵਿਛਾ ਲਿਆ ਆਪਾਂ ਨੇ ਮੰਜੇ ਤੇ ਕੱਪੜਾ ਸਾਫ਼, ਤੇ ਸਾਰੀ ਮੇਥੀ ਆਪਾਂ ਮੰਜੇ ਤੇ ਫੈਲਾ ਦੇਣੀ ਚੰਗੀ ਤਰ੍ਹਾਂ। ਮੇਥੀ ਇਸ ਤਰੀਕੇ ਨਾਲ ਫੈਲਾਤੀ ਜੀ। ਹੁਣ ਆਪਾਂ ਚੰਗੀ ਤਰ੍ਹਾਂ ਇੱਕ ਵਾਰ ਇਹ 'ਚ ਸਾਰੀ ਮੇਥੀ 'ਚ ਹੱਥ ਫੇਰ ਦਾਂਗੇ ਜੀ। ਅੱਧਾ ਘੰਟਾ ਹੋ ਗਿਆ ਤੇ ਜੋ ਵੀ ਇਹਦਾ ਐਕਸਟਰਾ ਪਾਣੀ ਹੋਰ ਲੱਗਿਆ ਹੋਊਗਾ ਮਾੜਾ ਮੋਟਾ ਪੱਤਿਆਂ ਤੇ, ਉਹ ਵੀ ਸੁੱਕ ਜੂਗਾ ਜੀ। ਇੱਕ ਘੰਟਾ ਹੋ ਗਿਆ, ਹੁਣ ਆਪਾਂ ਨੇ ਮੇਥੀ ਸੁੱਕਣੀ ਪਾਈ ਨੂੰ। ਆਪਾਂ ਨੇ ਇਦੋਂ ਜ਼ਿਆਦਾ ਧੁੱਪ ਨਹੀਂ ਇਹਨੂੰ ਲਵਾਉਣੀ ਹੈਗੀ ਗੀ, ਨਹੀਂ ਤਾਂ ਫਿਰ ਇਹਦਾ ਜਿਹੜਾ ਫਲੇਵਰ ਆਉਣਾਗਾ ਉਹ ਟੇਸਟ ਇਹਦੇ ਵਿੱਚ ਨਹੀਂ ਰਹਿਣਾ ਧੁੱਪ ਨਾਲ, ਤੇ ਖੁਸ਼ਬੂ ਇਹਦੀ ਸਾਰੀ ਚਲੀ ਜਾਊਗੀ। ਤੇ ਇਸ ਕਰਕੇ ਹੁਣ ਆਪਾਂ ਮੇਥੀ ਨੂੰ ਧੁੱਪ ਚੋਂ ਇੱਥੋਂ ਚੱਕ ਲਾਂਗੇ ਜਾਂ ਕਿਸੇ ਪਲੇਟ 'ਚ ਕੱਢ ਲਾਂਗੇ ਇਹਨੂੰ ਆਪਾਂ, ਤੇ ਜਾਂ ਤੁਸੀਂ ਇਸੇ ਤਰ੍ਹਾਂ ਹੀ ਕੱਪੜੇ ਦੇ ਉੱਤੇ ਵਿਛਾਈ ਰੱਖਣਾ ਇਹਨੂੰ। ਤੇ ਆਪਾਂ ਇੱਕ ਦਿਨ ਇਹਨੂੰ ਅੰਦਰ ਰੱਖਾਂਗੇ, ਮਤਲਬ ਜਾਂ ਤਾਂ ਤੁਸੀਂ ਪੱਖੇ ਥੱਲੇ ਰੱਖ ਦੇਣੀ ਆ ਤੇ ਜਾਂ ਤੁਸੀਂ ਇਸੇ ਤਰ੍ਹਾਂ ਹੀ ਰੱਖ ਦੇਣੀ ਹੈਗੀ। ਲਓ ਜੀ, ਇਹ ਹੁਣ ਆਪਾਂ ਦੂਸਰੇ ਦਿਨ ਤੁਹਾਨੂੰ ਦਿਖਾ ਰਹੇ ਹਾਂ ਮੇਥੀ। ਤੇ ਇਹ ਆਪਾਂ ਨੇ ਇੱਕ ਦਿਨ ਅੰਦਰ ਰੱਖਤੀ ਸੀਗੀ ਤੇ ਦੇਖੋ ਕਿੰਨੀ ਵਧੀਆ ਮੇਥੀ ਬਣ ਕੇ ਤਿਆਰ ਹੋ ਗਈ, ਸੁੱਕੀ ਮੇਥੀ।
ਤੇ ਇਹ ਆਪਾਂ ਨੇ ਘਰ ਵਿੱਚ ਹੀ Kasturi Methi ਬਣਾ ਕੇ ਤਿਆਰ ਕਰ ਲਈ ਜੀ। ਜੇ ਇਹਨੂੰ ਆਪਾਂ ਸਾਰਾ ਦਿਨ ਧੁੱਪ 'ਚ ਸੁਕਾਵਾਂਗੇ ਨਾ ਤਾਂ ਇਹਦਾ ਕਲਰ ਚੱਲ ਜਾਂਦਾਗਾ, ਚਿੱਟੀ ਜਿਹੀ ਹੋ ਜਾਂਦੀ ਹੋਰ ਹੀ, ਤੇ ਨਾ ਇਹਦਾ ਟੇਸਟ ਨਹੀਂ ਉਹ ਰਹਿੰਦਾ, ਫਲੇਵਰ ਨਹੀਂ ਉਹ ਰਹਿੰਦਾ ਹੈਗਾ ਗਾ ਜੇ ਆਪਾਂ ਇਹਨੂੰ ਧੁੱਪੇ ਸੁਕਾਉਂਦੇ ਆ। ਇਸ ਲਈ ਆਪਾਂ ਇੱਕ ਘੰਟੇ ਦੀ ਧੁੱਪ ਲਵਾਈ ਸੀ ਇਹਨੂੰ, ਤੇ ਫਿਰ ਆਪਾਂ ਇਹਨੂੰ ਰਾਤ ਨੂੰ ਅੰਦਰ ਰੱਖਤਾ ਸੀਗਾ। ਤੇ ਇਹ ਮੈਂ ਦੂਸਰੇ ਦਿਨ ਤੁਹਾਨੂੰ ਦਿਖਾ ਰਹੀ ਹਾਂਗੀ। ਸਿਰਫ ਆਪਾਂ ਨੂੰ ਇੱਕ ਦਿਨ ਲੱਗਿਆ ਇਹ ਅੰਦਰ ਸੁਕਾਉਣ 'ਚ ਮੇਥੀ। ਤੇ ਦੇਖੋ ਕਿੰਨੀ ਜ਼ਿਆਦਾ ਵਧੀਆ ਇਹ ਬਣ ਗਈ, ਐਨ ਭੁਰ ਰਹੀ ਹੈਗੀ ਇਹ, ਵੇਖੋ ਸੁੱਕ ਗਈ ਬਿਲਕੁਲ। ਦੇਖੋ ਕਿੰਨੀ ਵਧੀਆ ਆਵਾਜ਼ ਆ ਰਹੀ ਹੈ ਇਹ ਚੋਂ। ਤੇ ਸਾਰੀ ਮੇਥੀ ਬਹੁਤ ਵਧੀਆ ਸੁੱਕ ਕੇ ਤਿਆਰ ਹੋ ਗਈ ਆਪਣੀ। ਦੇਖੋ ਹਰਾ ਹਰਾ ਰੰਗ ਪਿਆ ਇਹਦਾ ਬਿਲਕੁਲ ਹੀ। ਤੇ ਤੁਸੀਂ ਵੀ ਇਸ ਤਰੀਕੇ ਨਾਲ ਜੀ ਮੇਥੀ ਸੁਕਾ ਕੇ ਘਰੇ ਰੱਖ ਸਕਦੇ ਆ। Kasturi Methi ਆਪਣੀ ਵਧੀਆ ਬਣ ਕੇ ਤਿਆਰ ਹੋ ਗਈ ਇਹ। ਜੇਕਰ ਤੁਹਾਨੂੰ ਇਹ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਵੀਡੀਓ ਵੇਖਣ ਲਈ ਧੰਨਵਾਦ। ਮਿਲਦੇ ਆ ਕਿਸੇ ਹੋਰ ਵੀਡੀਓ ਨਾਲ।